ਦੀ katha ਵਿਚਾਰ ਨੂੰ ਸਰਵਣ ਕਰੋ। ਰਸਨਾ ਨੂੰ ਕਰੀਏ ਪਵਿੱਤਰ, ਉਚਾਰਨ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ। ਸ਼੍ਰੀ ਸਤਿਗੁਰ ਪਾਰਸ ਚਰਨ ਮਨ ਮਨੂਰ ਮਮ ਭੇਟ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਹੁਣ ਅੱਗੇ ਅਗਲਾ ਅਧਿਆਇ ਆਰੰਭ ਕਰਦੇ ਹਨ। ਅਧਿਆਏ ਦੀ ਆਰੰਭਤਾ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ। ਸ਼੍ਰੋਮਣੀ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਚਰਨ ਕਮਲ ਪਾਰਸ ਦੀ ਨਿਆਈ ਹਨ ਤੇ ਮੇਰਾ ਜਿਹੜਾ ਮਨ ਹੈ ਇਹ ਮਨੂਰ ਦੀ ਨਿਆਈ ਹੈ। ਮਨੂਰ ਜਿਹੜਾ ਕਿ ਲੋਹਾ ਹੁੰਦਾ ਹੈ, ਇਸ ਨੂੰ ਕੁੱਟਿਆ ਜਾਂਦਾ ਹੈ, ਮਰਿਆ ਹੋਇਆ ਲੋਹਾ, ਉਸ ਮਰੇ ਹੋਏ ਲੋਹੇ ਦੀ ਨਿਆਈ ਮੇਰਾ ਮਨ ਮਿੱਟੀ ਹੋ ਚੁੱਕਿਆ ਹੈ। ਤੇ ਮਿੱਟੀ ਹੋਏ ਮਨ ਨੂੰ ਜਦੋਂ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਚਰਨਾਂ ਰੂਪੀ ਪਾਰਸ ਦੇ ਪਾਸ ਭੇਟ ਕਰਨਾ ਕਰੇਗਾ।
ਕੰਚਨ ਸੋ ਹੋਵਹਿ ਜਬਹਿ ਲਗਹਿ ਨਾ ਜਮ ਕੀ ਫੇਟ।
ਤੇ ਜਦੋਂ ਇਸ ਮਰੇ ਹੋਏ ਮਿੱਟੀ ਹੋਏ ਮਨ ਨੂੰ ਗਰੀਬ ਨਵਾਜ ਸਤਿਗੁਰੂ ਜੀ ਦੇ ਚਰਨ ਕਮਲਾਂ ਦੇ ਪਾਸ ਭੇਟ ਕਰਨਾ ਕਰਾਂਗਾ ਤੇ ਕੰਚਨ ਸੋ ਹੋਵਹਿ ਜਬਹਿ, ਕੰਚਨ ਦੇ ਭਾਵ ਸੋਨੇ ਦੇ ਵਾਂਗ ਸ਼ੁੱਧ ਹੋ ਜਾਵੇਗਾ ਤੇ ਫੇਰ ਇਸ ਨੂੰ ਜਮਾਂ ਦੀ ਮਾਰ ਨਹੀਂ ਲੱਗੇਗੀ, ਜਮਾਂ ਦੀ ਮਾਰ ਨਹੀਂ ਪਵੇਗੀ।
ਦੋਇਆ ਛੰਦ ਲੱਗੀ ਸਮਾਧ ਬਿਤੇ ਦਿਨ ਦੇਊ। ਲੋਚਨ ਕਮਲ ਨਾ ਬਿਗਸੇ ਮਰਦਾਨਾ ਤਨ ਛੁਧਾ। ਅਧਕ ਭੀ ਪ੍ਰਾਨ ਜਾਹੇ ਜਿਉ ਨਿਕਸੇ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਹੁਣ ਅੱਗੇ ਅਧਿਆਏ ਦੀ ਆਰੰਭਤਾ ਕਰਦੇ ਹਨ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸਮਾਧੀ ਲੱਗੀ ਹੋਈ ਹੈ ਤੇ ਸਮਾਧੀ ਲੱਗਿਆਂ ਨੂੰ ਦੋ ਦਿਨ ਬਤੀਤ ਹੋ ਗਏ ਹਨ। ਲੋਚਨ ਕਮਲ ਨਾ ਬਿਕਸੇ, ਸਤਿਗੁਰੂ ਜੀ ਦੇ ਕਮਲ ਦੇ ਵਤ ਸੁੰਦਰ ਨੇਤਰ ਜਿਹੜੇ ਹਨ ਪ੍ਰਕਾਸ਼ ਨਹੀਂ ਹੋਏ, ਖੁੱਲੇ ਨਹੀਂ ਹਨ। ਦੋ ਦਿਨ ਸਮਾਧੀ ਲੱਗੀ ਰਹੀ ਹੈ। ਭਾਈ ਮਰਦਾਨਾ ਜੀ ਪਾਸ ਬੈਠੇ ਹਨ ਤੇ ਮਰਦਾਨੇ ਤਨ ਛੁਦਾ ਅਧਕ ਭੀ ਪ੍ਰਾਨ ਜਾਹਿ ਜਿਉ ਨਿਕਸੇ। ਭਾਈ ਮਰਦਾਨਾ ਜੀ ਦੇ ਸਰੀਰ ਦੇ ਵਿੱਚ ਇਤਨੀ ਭੁੱਖ ਲੱਗੀ ਹੈ ਜਿਵੇਂ ਭਾਈ ਮਰਦਾਨਾ ਜੀ ਦੇ ਪ੍ਰਾਣ ਮਨੋਂ ਨਿਕਲੇ ਜਾ ਰਹੇ ਹੋਣ।
ਕੋ ਮਾਨਵ ਤਾਹੇ ਦ੍ਰਿਸ਼ਟ ਨ ਆਵੈ ਜਿਹ ਤੇ ਜਾਚਹਿ ਖਾਨਾ।
ਤੇ ਉਥੇ ਆਸ ਪਾਸ ਭਾਈ ਮਰਦਾਨਾ ਜੀ ਨੂੰ ਕੋਈ ਮਨੁੱਖ ਵੀ ਨੇੜੇ ਤੇੜੇ ਨਜ਼ਰ ਨਹੀਂ ਆ ਰਿਹਾ ਹੈ ਜਿਸ ਦੇ ਪਾਸੋਂ ਛਕਣ ਵਾਸਤੇ ਕੋਈ ਪਦਾਰਥ, ਕੋਈ ਭੋਜਨ ਮੰਗ ਲੈਣਾ ਕਰਨ।
ਹੁਤ ਨਿਕਟ ਨਿਰਮਲ ਜਲ ਸੀਤਲ ਤ੍ਰਿਖ ਤਿਖ ਹਵੈ ਕਰਹਿ ਸੋ ਪਾਨਾ।
ਤੇ ਭਾਈ ਮਰਦਾਨਾ ਦੇ ਜਿੱਥੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਪਾਸ ਬੈਠੇ ਹਨ, ਉੱਥੇ ਨੇੜੇ ਹੀ ਹੁਤੋ ਨਿਕਟ ਨਿਰਮਲ ਜਲ ਸੀਤਲ, ਠੰਡਾ ਨਿਰਮਲ ਉਜਲ ਜਲ ਸੀ।
ਤੇ ਭਾਈ ਮਰਦਾਨਾ ਜੀ ਤਿਖ ਹੋਇ ਕਰਹਿ ਸੋ ਪਾਨਾ, ਤਿਖਾ ਦੇ ਸਹਿਤ ਹੋ ਕਰਕੇ, ਤ੍ਰੇਹ ਦੇ ਸਹਿਤ ਹੋ ਕਰਕੇ ਉਹ ਜਿਹੜਾ ਠੰਡਾ ਨਿਰਮਲ ਜਲ ਹੈ ਉਸ ਨੂੰ ਛਕਣਾ ਕਰਦੇ ਹਨ ਤੇ ਉਸ ਨੂੰ ਛਕ ਕਰਕੇ ਹੀ ਗੁਜ਼ਾਰਾ ਕਰਦੇ ਹਨ।
ਦੋਹਰਾ। ਤਜ ਕਰ ਤਜ ਕਰ ਪ੍ਰਭ ਕੋ ਜਾਏ ਨਹਿ, ਮਨ ਮਹਿ ਕਹਿਤ ਕਰਤ ਵਿਚਾਰਾ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਛੱਡ ਕਰਕੇ ਭਾਈ ਮਰਦਾਨਾ ਜੀ ਜਾ ਨਹੀਂ ਰਹੇ ਹਨ। ਮਨ ਦੇ ਵਿੱਚ ਇਸ ਤਰ੍ਹਾਂ ਵਿਚਾਰ ਕਰਦੇ ਹਨ।
ਕਿਹ ਬਿਧ ਬੀਤਹਿ ਸੰਗ ਇਨ, ਹੋਵਹਿ ਕਸ਼ਟ ਅਪਾਰ।
ਤੇ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਦੇ ਹਨ ਕਿ ਇਹਨਾਂ ਦੇ ਨਾਲ ਮੇਰੇ ਅੱਗੇ ਜਿਹੜੀ ਸਾਰੀ ਉਮਰ ਹੈ, ਇਹਨਾਂ ਦੇ ਨਾਲ ਹੁਣ ਰਹਿਣਾ ਹੈ, ਰਹਿਣ ਦਾ ਪ੍ਰਣ ਕੀਤਾ ਹੈ, ਤੇ ਇਹਨਾਂ ਦੇ ਨਾਲ ਅੱਗੇ ਕਿਵੇਂ ਉਮਰ ਕੱਟੀ ਜਾਵੇਗੀ, ਅੱਗੇ ਇਹਨਾਂ ਦੇ ਨਾਲ ਕਿਵੇਂ ਰਹਿਣਾ ਕਰਾਂਗਾ, ਬੜਾ ਕਸ਼ਟ ਹੋਵੇਗਾ, ਬੜਾ ਦੁੱਖ ਹੋਵੇਗਾ। ਇਸ ਤਰ੍ਹਾਂ ਵਿਚਾਰ ਕਰਦੇ ਹਨ।
ਸੋਰਠਾ ਅਬ ਕੇ ਦੇਹ ਮਝਾਰ, ਆਵਹਿ ਮਾਂਗੋ ਬਿਦਾ ਮੈਂ।
ਤੇ ਸਤਿਗੁਰੂ ਗਰੀਬ ਨਵਾਜ਼ ਜੀ ਸਮਾਧੀ ਦੇ ਵਿੱਚ ਬੈਠੇ ਹਨ। ਭਾਈ ਮਰਦਾਨਾ ਜੀ ਵਿਚਾਰ ਕਰਦੇ ਹਨ ਕਿ ਹੁਣ ਜਦੋਂ ਇਹ ਸਮਾਧੀ ਤੋਂ ਉੱਠ ਕਰਕੇ ਹੋਸ਼ ਦੇ ਵਿੱਚ ਆਉਣਗੇ, ਹੁਣ ਜਦੋਂ ਇਹਨਾਂ ਦੇ ਨੇਤਰ ਖੁੱਲਣਗੇ ਤੇ ਮੈਂ ਇਹਨਾਂ ਦੇ ਪਾਸੋਂ ਵਿਦਾ ਲੈ ਲਵਾਂਗਾ।
ਜਾਓ ਆਪਨ ਅਗਾਰ, ਕਠਨ ਰਹਿਨ ਹੈ ਸੰਗ ਇਨ।
ਇਹਨਾਂ ਦੇ ਨਾਲ ਰਹਿਣਾ ਤੇ ਬੜਾ ਕਠਿਨ ਹੈ, ਹਜੇ ਤਾਂ ਦੋ ਦਿਨ ਹੋਏ ਹਨ ਤੇ ਮੈਨੂੰ ਇੰਨੀ ਭੁੱਖ ਪਿਆਸ ਲੱਗੀ ਹੈ, ਇਹਨਾਂ ਦੇ ਨਾਲ ਰਹਿਣਾ ਤੇ ਬੜਾ ਔਖਾ ਹੋਵੇਗਾ, ਬੜਾ ਕਠਿਨ ਹੋਵੇਗਾ। ਮੈਂ ਤੇ ਇਹਨਾਂ ਦੇ ਪਾਸੋਂ ਵਿਦਾ ਲੈ ਕਰਕੇ ਤੇ ਆਪਣੇ ਨਗਰ ਨੂੰ, ਆਪਣੇ ਘਰ ਨੂੰ, ਰਾਏ ਭੋਏ ਦੀ ਤਲਵੰਡੀ ਚਲਾ ਜਾਵਾਂਗਾ।
ਦੁਆਇਆ ਛੰਦ। ਬਹੁਤ ਛੁਧਾ ਮਹਿ ਭਇਓ ਬਿਹਾਲਾ, ਭੋਜਨ ਹਾਥ ਨਾ ਆਇਓ।
ਭਾਈ ਮਰਦਾਨਾ ਜੀ ਬੜੀ ਭੁੱਖ ਦੇ ਸਹਿਤ ਹਨ, ਬੜਾ ਬੇਹੱਦ ਮਾੜਾ ਹਾਲ ਹੋ ਚੁੱਕਾ ਹੈ, ਬੜਾ ਭੈੜਾ ਹਾਲ ਹੋ ਗਿਆ ਹੈ ਤੇ ਭੋਜਨ ਹਾਥ ਨਾ ਆਇਓ। ਭਾਈ ਮਰਦਾਨਾ ਜੀ ਨੂੰ ਭੋਜਨ ਹੱਥ ਦੇ ਵਿੱਚ ਨਹੀਂ ਆਇਆ, ਛਕਣ ਵਾਸਤੇ ਭੋਜਨ ਨਹੀਂ ਮਿਲਿਆ, ਦੋ ਦਿਨ ਬਤੀਤ ਹੋ ਗਏ ਹਨ।
ਤਜ ਨਹਿ ਸਕਈ ਦੀਨ ਦਿਆਲਾ, ਬਨੀ ਕਠਨ ਦੁਖ ਪਾਇਓ।
ਤੇ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛੱਡ ਕਰਕੇ ਜਾ ਵੀ ਨਹੀਂ ਸਕਦਾ ਹੈ। ਬੜੀ ਔਖਿਆਈ ਬਣ ਆਈ ਹੈ, ਬੜੀ ਔਖੀ ਗੱਲ ਬਣ ਆਈ ਹੈ। ਜਿਵੇਂ ਸੱਪ ਨੇ ਚੁਕੰਦਰ ਫੜੀ ਹੋਵੇ ਉਸੇ ਤਰ੍ਹਾਂ ਬਣ ਆਈ ਹੈ, ਨਾ ਤੇ ਉਸ ਨੂੰ ਖਾ ਸਕਦਾ ਹੈ ਤੇ ਨਾ ਛੱਡ ਸਕਦਾ ਹੈ। ਇਸੇ ਪ੍ਰਕਾਰ ਭਾਈ ਮਰਦਾਨਾ ਜੀ ਨਾ ਤਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਕੋਲ ਰਹਿ ਸਕਦੇ ਨੇ ਕਿਉਂਕਿ ਭੁੱਖ ਬੜੀ ਲੱਗੀ ਹੈ, ਤੇ ਨਾ ਹੀ ਛੱਡ ਕਰਕੇ ਜਾ ਸਕਦੇ ਹਨ। ਇਸ ਤਰ੍ਹਾਂ ਬੜੀ ਔਖੀ ਬਣ ਆਈ ਹੈ।
ਅਸ ਮੰਜਸ ਭੀ ਦੋਨੋ ਬਾਤੈ, ਨਿਕਟ ਰਹਿਨ ਪੁਰ ਜਾਨਾ।
ਦੋਵੇਂ ਗੱਲਾਂ ਹੀ ਅਸਮੰਜਸ ਔਖੀਆਂ ਹੋ ਗਈਆਂ ਨੇ, ਕਠਿਨਾਈ ਦੇ ਸਹਿਤ ਹੋ ਗਈਆਂ ਹਨ। ਇੱਕ ਤਾਂ ਸਤਿਗੁਰੂ ਜੀ ਦੇ ਪਾਸ ਰਹਿਣਾ ਵੀ ਬੜਾ ਔਖਾ ਹੈ ਤੇ ਦੂਸਰਾ ਹੁਣ ਬਚਨ ਕੀਤਾ ਹੈ ਤੇ ਨਗਰ ਜਾਣਾ ਵੀ ਬੜਾ ਔਖਾ ਹੈ।
ਕਰਤ ਵਿਚਾਰ ਰਾਤ ਸਭ ਬੀਤੀ, ਭਇ ਉਦੇ ਪੁਨ ਭਾਨਾ।
ਤੇ ਇਸ ਤਰ੍ਹਾਂ ਵਿਚਾਰ ਕਰਦਿਆਂ ਕਰਦਿਆਂ ਭਾਈ ਮਰਦਾਨਾ ਜੀ ਦੀ ਸਾਰੀ ਰਾਤ ਬਤੀਤ ਹੋ ਗਈ ਹੈ। ਅੱਗੇ ਤੀਸਰਾ ਦਿਨ ਚੜ੍ਹਿਆ ਹੈ, ਸੂਰਜ ਚੜ੍ਹਿਆ ਹੈ।
ਅੰਬਕ ਅੰਬਜ ਬਿਗਸੇ ਤਿਹ ਛਨ, ਭਏ ਸੁਚੇੜ ਸਰੀਰਾ।
ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਕਮਲਾਂ ਵਰਗੇ ਨੇਤਰ ਖੁੱਲ੍ਹੇ ਹਨ ਤੇ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਸਰੀਰ ਦੇ ਵਿੱਚ ਸੁਚੇਤ ਹੋਏ ਹਨ, ਆਪਣੇ ਸਰੀਰ ਦੇ ਵਿੱਚ ਸਮਾਧੀ ਤੋਂ ਉੱਠ ਕਰਕੇ ਜਾਗੇ ਹਨ।
ਮਰਦਾਨੇ ਕੇ ਉਰ ਕੀ ਲਖ ਕਰ ਬੋਲੇ ਵਾਕ ਗੰਭੀਰਾ।
ਭਾਈ ਮਰਦਾਨਾ ਜੀ ਦੇ ਹਿਰਦੇ ਦੀ ਜਾਣ ਕਰਕੇ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਪਾਵਨ ਬਚਨ ਆਪਣੇ ਮੁਖਾਰ ਬਿੰਦ ਤੋਂ ਬੋਲੇ ਹਨ।
ਕਿਹ ਬਿਧ ਕੀ ਸੁਧ ਬੁੱਧ ਹੋ ਆਪਣੀ, ਬਦਨ ਰਹਿਓ ਮੁਰਝਾਇਓ।
ਕਹਿਣ ਲੱਗੇ, ਭਾਈ ਮਰਦਾਨਾ ਜੀ, ਕਿਸ ਤਰ੍ਹਾਂ ਦਾ ਤੁਹਾਡਾ ਹਾਲ ਹੈ? ਆਪਣੀ ਸਾਰ ਦਿਸਣਾ ਕਰੋ, ਆਪਣੇ ਸਾਨੂੰ ਤਨ ਦਾ ਹਾਲ ਦੱਸਣਾ ਕਰੋ। ਤੁਹਾਡਾ ਚਿਹਰਾ ਬੜਾ ਮੁਰਝਾਇਆ ਹੋਇਆ ਹੈ, ਕੁਮਲਾਇਆ ਹੋਇਆ ਹੈ।
ਸੁਨ ਕਰ ਸ੍ਰੀ ਨਾਨਕ ਕੇ ਬਚਨਾ ਕਹਿਨ ਲੁਗ ਬਿਕਲਾਇਓ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਬਚਨ ਸੁਣ ਕਰਕੇ ਵਿਆਕੁਲ ਹੋ ਕਰਕੇ ਭਾਈ ਮਰਦਾਨਾ ਜੀ ਕਹਿਣ ਲੱਗੇ ਹਨ।
ਸੁਧਾ ਪਿਪਾਸਾ ਤੁਮਰੇ ਨਿਵਰੇ, ਤਿਨ ਕੇ ਕਸ਼ਟ ਨ ਕੋਊ।
ਕਹਿਣ ਲੱਗੇ, ਸਤਿਗੁਰੂ ਜੀ, ਤੁਹਾਡੀ ਤੇ ਭੁੱਖ ਤੇ ਪਿਆਸ ਨਿਵਰੀ ਹੋਈ ਹੈ, ਤੁਹਾਨੂੰ ਤੇ ਇਹਨਾਂ ਤੋਂ ਕੋਈ ਕਸ਼ਟ ਨਹੀਂ ਹੈ, ਕੋਈ ਦੁੱਖ ਨਹੀਂ ਹੈ।
ਕੈਸੇ ਤੁਮਕੋ ਆਨ ਵਿਆਪਹਿ, ਰਾਵਰ ਸਿਰਜੇ ਸੋਊ।
ਆਪ ਜੀਆਂ ਨੇ ਤੇ ਭੁੱਖ ਤੇ ਪਿਆਸ ਨੂੰ ਬਣਾਉਣਾ ਕੀਤਾ ਹੈ, ਇਹ ਆਪ ਜੀਆਂ ਨੂੰ ਆ ਕਰਕੇ ਕਿਵੇਂ ਤੰਗ ਕਰ ਸਕਦੇ ਹਨ, ਕਿਵੇਂ ਆਪ ਜੀਆਂ ਨੂੰ ਆ ਕਰਕੇ ਲੱਗ ਸਕਦੇ ਹਨ, ਇਹ ਆਪ ਜੀਆਂ ਨੂੰ ਕਿਵੇਂ ਦੁਖੀ ਕਰ ਸਕਦੇ ਹਨ ਜਿਹੜੇ ਭੁੱਖ ਤੇ ਪਿਆਸ ਹਨ, ਕਿਉਂਕਿ ਸਤਿਗੁਰੂ ਜੀ ਇਹ ਤੁਹਾਡੇ ਸਿਰਜੇ ਹੋਏ ਹਨ, ਇਹ ਤੁਹਾਡੇ ਹੀ ਰਚੇ ਹੋਏ ਹਨ।
ਹਮਰਾ ਨਰ ਤਨ ਤਿਨ ਬਿਨ ਗੁਜਰ, ਨਾ ਅਸਨ ਬਸਨ ਨਿਤ ਚਾਹੋ।
ਤੇ ਸਤਿਗੁਰੂ ਗਰੀਬ ਨਵਾਜ, ਸਾਡਾ ਤੇ ਮਨੁੱਖਾਂ ਵਾਲਾ ਸਰੀਰ ਹੈ, ਸਾਡਾ ਤੇ ਪੰਜ ਭੌਤਿਕ ਸਰੀਰ ਹੈ, ਤੁਸੀਂ ਖੁਦਾ ਦੇ ਸਰੂਪ ਹੋ, ਸਾਡਾ ਤੇ ਭੁੱਖ ਤੇ ਪਿਆਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਜਿਵੇਂ ਗੁਰਬਾਣੀ ਦਾ ਵੀ ਫਰਮਾਨ ਹੈ, ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਇਹ ਸਾਢੇ ਤਿੰਨ ਮਣ ਦੀ ਜਿਹੜੀ ਦੇਹ ਹੈ, ਸਰੀਰ ਹੈ, ਚੱਲ ਪਾਣੀ ਤੇ ਅੰਨ ਕਰਕੇ ਹੀ ਚੱਲਦੀ ਹੈ। ਪਾਣੀ ਤੇ ਅੰਨ ਤੋਂ, ਭੋਜਨ ਤੋਂ ਹੀ ਇਸ ਨੂੰ ਐਨਰਜੀ ਮਿਲਦੀ ਹੈ। ਇਸ ਤਰ੍ਹਾਂ ਹੀ ਸਤਿਗੁਰੂ ਗਰੀਬ ਨਵਾਜ, ਸਾਡਾ ਤੇ ਮਨੁੱਖਾਂ ਵਾਲਾ ਸਰੀਰ ਹੈ, ਪੰਜ ਭੌਤਿਕ ਸਰੀਰ ਹੈ, ਸਾਡਾ ਤੇ ਭੁੱਖ ਤੇ ਪਿਆਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਅਸੀਂ ਤਾਂ ਨਿਤਾ ਪ੍ਰਤੀ ਅਸਨ ਬਸਨ ਭੋਜਨ ਤੇ ਵਸਤਰ ਚਾਹੁੰਦੇ ਹਾਂ।
ਭਇ ਛੁਧਾ ਸੋ ਅਧਿਕ ਬਿਹਾਲਾ, ਕਿਹਤੇ ਪ੍ਰਭ ਜੀ ਕਾਹੋ।
ਤੇ ਕਹਿਣ ਲੱਗਿਆ, ਸਤਿਗੁਰੂ ਜੀ, ਭੁੱਖ ਕਰਕੇ ਮੈਂ ਬੜਾ ਬੇਹਾਲ ਹੋ ਰਿਹਾ ਹਾਂ, ਭੁੱਖ ਕਰਕੇ ਮੇਰਾ ਬੜਾ ਹੀ ਮੰਦਾ ਹਾਲ ਹੋ ਰਿਹਾ ਹੈ। ਕਿਹਤੇ ਪ੍ਰਭ ਜੀ ਖਾਹੋ, ਹੇ ਸਤਿਗੁਰੂ ਜੀ, ਮੈਂ ਕਿਸ ਦੇ ਪਾਸੋਂ ਭੋਜਨ ਲੈ ਕਰਕੇ ਛਕਣਾ ਕਰਾਂ?
ਤੁਮ ਜੇ ਸੰਗ ਰਖਿਓ ਨਿਤ ਚਾਹਤ, ਦੂਰ ਛੁਧਾ ਕਰ ਮੋਰੀ।
ਤੇ ਹੇ ਸਤਿਗੁਰੂ ਗਰੀਬ ਨਵਾਜ, ਜੇ ਤੁਸੀਂ ਮੈਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਹੋ ਤੇ ਮੇਰੀ ਇਸ ਭੁੱਖ ਨੂੰ ਆਪ ਜੀ ਦੂਰ ਕਰਨਾ ਕਰੋ।
ਬਾਸਰ ਤੀਨ ਅਸਨ ਬਿਨ ਬੀਤੇ, ਬਿਕਲ ਬਪਖ ਬਿਨ ਜੋਰੀ।
ਕਹਿਣ ਲੱਗੇ, ਸਤਿਗੁਰੂ ਗਰੀਬ ਨਵਾਜ, ਤਿੰਨ ਦਿਨ ਭੋਜਨ ਤੋਂ ਬਿਨਾਂ ਬਤੀਤ ਹੋ ਗਏ ਹਨ ਤੇ ਮੇਰਾ ਤੇ ਸਰੀਰ ਬੜਾ ਕਮਜ਼ੋਰ ਹੋ ਗਿਆ ਹੈ। ਤਿੰਨ ਦਿਨ ਭੋਜਨ ਤੋਂ ਬਿਨਾਂ ਬਤੀਤ ਹੋ ਗਏ ਹਨ, ਹੁਣ ਸਰੀਰ ਦੇ ਵਿੱਚ ਜ਼ੋਰ ਨਹੀਂ ਰਹਿ ਗਿਆ ਹੈ, ਸਰੀਰ ਬੜਾ ਵਿਆਕੁਲ ਹੋ ਰਿਹਾ ਹੈ।
ਕਿਹ ਬਿਧ ਹੋਹਿ ਮੋਹਿ ਨਿਰਬਾਹੋ, ਅਸਨ ਅਚਨ ਚਿਤ ਚਾਹਾ।
ਤੇ ਹੇ ਸਤਿਗੁਰੂ ਗਰੀਬ ਨਵਾਜ, ਮੇਰਾ ਨਿਰਬਾਹ ਕਿਸ ਤਰ੍ਹਾਂ ਹੋਵੇਗਾ, ਕਿਸ ਤਰੀਕੇ ਦੇ ਨਾਲ ਹੋਵੇਗਾ? ਆਸਨ ਬਸਨ ਨਿਤ ਚਾਹਾ, ਅਸੀਂ ਤੇ ਨਿਤਾ ਪ੍ਰਤੀ ਭੋਜਨ ਤੇ ਬਸਤਰ ਚਾਹੁੰਦੇ ਹਾਂ।
ਇਕ ਨਿਰ ਬਨ ਤਨ ਦੂਸਰ ਪਦ ਸੋ, ਸਦਾ ਪੰਥ ਅਵਗਾਹਾ।
ਇੱਕ ਤੇ ਭੁੱਖ ਦੇ ਨਾਲ ਸਰੀਰ ਨਿਰਬਲ ਹੋ ਜਾਵੇਗਾ, ਕਮਜ਼ੋਰ ਹੋ ਜਾਵੇਗਾ, ਤੇ ਦੂਸਰਾ ਨਿਤਾ ਪ੍ਰਤੀ ਰੋਜ਼ ਪੈਦਲ ਤੁਰਨਾ ਪਵੇਗਾ, ਪੈਰਾਂ ਦੇ ਭਾਰ ਪੈਦਲ ਤੁਰ ਕਰਕੇ ਰਸਤਾ ਪੈਂਡਾ ਤੈਅ ਕਰਨਾ ਪਵੇਗਾ।
ਦੋਹਰਾ। ਸ਼੍ਰੀ ਨਾਨਕ ਆਨਨ ਭਨੈ, ਸੁਨ ਮਰਦਾਨਾ ਕਾਨ।
ਤੇ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਸੁਣ ਕਰਕੇ ਕਹਿਣ ਲੱਗੇ, ਭਾਈ ਮਰਦਾਨਾ ਜੀ, ਕੰਨ ਦੇ ਕਰਕੇ ਧਿਆਨ ਦੇ ਨਾਲ ਸੁਣਨਾ ਕਰੋ।
ਹਮ ਸੰਗ ਐਸੇ ਹੀ ਸਦਾ ਰਹੋ ਆਪ ਪਰਵਾਨ।
ਕਹਿਣ ਲੱਗੇ, ਭਾਈ ਮਰਦਾਨਾ ਜੀ, ਸਾਡੇ ਨਾਲ ਤੇ ਜੇ ਰਹਿਣਾ ਹੈ ਤੇ ਇਸੇ ਤਰ੍ਹਾਂ ਰਹਿਣਾ ਪਵੇਗਾ। ਜੇ ਤੁਹਾਨੂੰ ਪ੍ਰਵਾਨ ਹੈ, ਜੇ ਤੁਸੀਂ ਇਸ ਨੂੰ ਪ੍ਰਵਾਨ ਕਰਦੇ ਹੋ ਤੇ ਫਿਰ ਸਾਡੇ ਨਾਲ ਰਹਿਣਾ ਕਰੋ।
ਕੈ ਮੁਝ ਸੋਰਠਾ ਕੈ ਮੁਝ ਛੁਦਾ ਨਾ ਸਾਹੈ, ਕੈ ਦੀਜੈ ਮੁਝ ਖਾਨ ਕੋ।
ਭਾਈ ਮਰਦਾਨਾ ਜੀ ਕਹਿਣ ਲੱਗੇ, ਹੇ ਸਤਿਗੁਰੂ ਗਰੀਬ ਨਵਾਜ, ਕੈ ਮੁਝ ਛੁਦਾ ਨਸਾਹਿ, ਜਾਂ ਤੇ ਮੇਰੀ ਭੁੱਖ ਦੂਰ ਕਰ ਦਿਓ, ਭੁੱਖ ਨਾਸ਼ ਕਰ ਦਿਓ, ਤੇ ਜਾਂ ਮੈਨੂੰ ਖਾਣ ਵਾਸਤੇ ਦੇ ਦਿਆ ਕਰੋ,
ਤਉ ਹੋਵਹਿ ਨਿਰਬਾਹੇ ਨਾਤਰ ਸੰਗ ਨ ਪੁਜਈ।
ਤੇ ਤਾਂ ਸਤਿਗੁਰੂ ਜੀ ਮੇਰਾ ਤੇ ਤੁਹਾਡਾ ਸਾਥ ਬਣੇਗਾ। ਜਾਂ ਤਾਂ ਮੇਰੀ ਭੁੱਖ ਨਾਸ਼ ਕਰ ਦਿਓ, ਮੁੱਢ ਤੋਂ ਖਤਮ ਕਰ ਦਿਓ ਕਿ ਮੈਨੂੰ ਵੀ ਤੁਹਾਡੇ ਵਾਂਗੂ ਭੁੱਖ ਨਾ ਲੱਗੇ, ਤੇ ਜਾਂ ਮੈਨੂੰ ਕੁਝ ਛਕਣ ਵਾਸਤੇ, ਖਾਣ ਵਾਸਤੇ ਦੇਣਾ ਕਰੋ, ਤਾਂ ਮੇਰਾ ਤੇ ਤੁਹਾਡਾ ਸਾਥ ਪੁੱਜੇਗਾ, ਨਹੀਂ ਤੇ ਆਪਣਾ ਸਾਥ ਨਹੀਂ ਪੁੱਜ ਸਕਦਾ।
ਦਵਾਇਆ ਛੰਦ ਇਹ ਬਾਤੈ ਸਭ ਢਿਗ ਕਰ, ਤਾਰਾ ਕਰਨ ਕਰਾਵਨ ਜੋਊ।
ਇਹ ਗੱਲਾਂ ਸਾਰੀਆਂ ਹੀ ਭਾਈ ਮਰਦਾਨਾ ਜੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਕਰਨ ਕਰਾਉਣ ਵਾਲੇ ਹਨ, ਸਾਰਾ ਕੁਝ ਕਰਨ ਕਰਨ ਵਾਲੇ ਹਨ, ਉਹਨਾਂ ਦੇ ਪਾਸ ਇਸ ਤਰ੍ਹਾਂ ਭਾਈ ਮਰਦਾਨਾ ਜੀ ਇਸ ਤਰ੍ਹਾਂ ਗੱਲਾਂ ਕਰ ਰਹੇ ਹਨ।
ਹਮਰੇ ਸੰਗ ਜਾਣਿਆ ਅਸ, ਬਿਦ ਜਸ ਮਨ ਕਾਟਹਿ ਸੋਊ।
ਤੇ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਜਿਵੇਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਟਾਏਗਾ, ਸਾਡੇ ਨਾਲ ਤੇ ਉਸੇ ਤਰ੍ਹਾਂ ਰਹਿਣਾ ਪਵੇਗਾ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿ ਕਰਕੇ ਕੱਟਣੀ ਪਵੇਗੀ।
ਖੁਸ਼ੀ ਹੋਏ ਤਾਂ ਨਿਕਟ ਰਹੀਜੈ, ਨਤ ਜਾਵਹੁ ਨਿਜ ਧਾਮਾ।
ਤੇ ਜੇ ਤੁਹਾਡੀ ਖੁਸ਼ੀ ਹੋਵੇ, ਤੁਹਾਨੂੰ ਚੰਗਾ ਲੱਗੇ ਤੇ ਤੁਸੀਂ ਸਾਡੇ ਪਾਸ ਰਹਿ ਜਾਵੋ, ਨਹੀਂ ਤਾਂ ਆਪਣੇ ਘਰ ਨੂੰ ਚਲੇ ਜਾਣਾ ਕਰੋ।
ਸੁਨ ਕਰ ਮਰਦਾਨਾ ਉਰ ਮਰ ਭਇਓ, ਕਰੇ ਜਾਦ ਸੁਤ ਬਾਮਾ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਉਰ ਭਰਮਿਓ, ਆਪਣੇ ਹਿਰਦੇ ਦੇ ਵਿੱਚ ਭਰਮ ਗਏ ਹਨ। ਕਰ ਯਾਦ ਸੁਤ ਬਾਮਾ, ਆਪਣੇ ਪੁੱਤਰ ਤੇ ਵਹੁਟੀ ਨੂੰ ਭਾਈ ਮਰਦਾਨਾ ਜੀ ਨੇ ਯਾਦ ਕੀਤਾ ਹੈ।
ਜਾਉ ਨਿਕੇਤ ਨਿਦੇਸ਼ ਦੇਹੋ ਪ੍ਰਭ, ਸੁਧ ਤੁਮਰੀ ਸਭ ਦੇਊ।
ਤੇ ਕਹਿਣ ਲੱਗਿਆ, ਹੇ ਸਤਿਗੁਰੂ ਜੀ, ਮੈਨੂੰ ਆਗਿਆ ਦਿਓ, ਮੈਂ ਆਪਣੇ ਦੇਸ਼ ਆਪਣੇ ਘਰ ਨੂੰ ਜਾਣਾ ਕਰਾਂ ਤੇ ਆਪਣੇ ਘਰ ਜਾ ਕਰਕੇ ਰਾਏ ਭੋਏ ਦੀ ਤਲਵੰਡੀ ਜਾ ਕਰਕੇ ਤੁਹਾਡਾ ਵੀ ਜੋ ਹਾਲ ਹੈ, ਤੁਹਾਡੀ ਜੋ ਖਬਰਸਾਰ ਹੈ, ਤੁਹਾਡੇ ਘਰ ਵਾਲਿਆਂ ਨੂੰ ਵੀ ਦੇਣਾ ਕਰਾਂ।
ਭਇਓ ਤਿਆਰ ਚਲਨ ਕੋ ਘਰ ਜਬ, ਬੋਲੇ ਅਲਖ ਅਭੇਉ।
ਤੇ ਜਦੋਂ ਇਸ ਤਰ੍ਹਾਂ ਚੱਲਣ ਵਾਸਤੇ ਭਾਈ ਮਰਦਾਨਾ ਜੀ ਤਿਆਰ ਹੋਏ ਹਨ, ਸਤਿਗੁਰੂ ਗਰੀਬ ਨਵਾਜ ਜਿਹੜੇ ਅਲੱਖ ਅਭੇਉ ਹਨ, ਜਿਹੜੇ ਕਿ ਨਾ ਜਾਣਨ ਤੋਂ ਰਹਿਤ ਹਨ, ਜਿਹੜੇ ਕਿ ਜਾਣਨ ਤੋਂ ਪਰੇ ਹਨ, ਸਤਿਗੁਰੂ ਗਰੀਬ ਨਵਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਹਨ।
ਸੁਸਾ ਆਵਾਸ ਰਬਾਬ ਤਰੀਜੈ, ਬਾਹਰ ਜਾਹੋ ਮਰਦਾਨਾ।
ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਜਿਹੜੀ ਰਬਾਬ ਹੈ ਇਹ ਤੁਸੀਂ ਭੈਣ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਧਰ ਜਾਓ ਤੇ ਫਿਰ ਆਪਣੇ ਘਰ ਨੂੰ ਚਲੇ ਜਾਣਾ।
ਕਰੁਣਾ ਨਿਧ ਕੇ ਸੁਨ ਕੈ ਬਚਨਾ ਧੁਰ ਮਹਿ ਕਯੋ ਪਿਆਨਾ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣ ਕਰਕੇ ਭਾਈ ਮਰਦਾਨਾ ਜੀ ਸੁਲਤਾਨਪੁਰ ਸਾਹਿਬ ਨਗਰ ਦੇ ਵਿੱਚ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਗਏ ਹਨ। ਹੁਣ ਇਸ ਤੋਂ ਅੱਗੇ ਜਿਵੇਂ ਭਾਈ ਮਰਦਾਨਾ ਜੀ ਰਬਾਬ ਧਰ ਕਰਕੇ ਸੁਲਤਾਨਪੁਰ ਸਾਹਿਬ ਜਾਂਦੇ ਹਨ ਜਾਂ ਫਿਰ ਆਪਣਾ ਮਨ ਬਦਲਦੇ ਹਨ, ਸਤਿਗੁਰੂ ਜੀ ਦੇ ਨਾਲ ਰਹਿਣਾ ਕਰਦੇ ਹਨ, ਕਿਉਂਕਿ ਇੱਕ ਪਾਸੇ ਭੁੱਖ ਹੈ, ਇੱਕ ਪਾਸੇ ਰਹਿਣਾ ਬੜਾ ਕਠਿਨ ਹੈ ਤੇ ਦੂਸਰੇ ਪਾਸੇ ਘਰ ਪਰਿਵਾਰ ਹੈ, ਇੱਕ ਪਾਸੇ ਗੁਰੂ ਦੀ ਖੁਸ਼ੀ ਹੈ ਤੇ ਦੂਸਰੇ ਪਾਸੇ ਤਨ ਦੀ ਲੋੜ ਦੀ, ਜਿਹੜੇ ਸਰੀਰ ਦੀ ਲੋੜ ਦੀਆਂ ਚੀਜ਼ਾਂ ਹਨ, ਪਦਾਰਥ ਹਨ। ਹੁਣ ਭਾਈ ਮਰਦਾਨਾ ਜੀ ਕਿਸ ਨੂੰ ਚੁਣਨਾ ਕਰਦੇ ਹਨ, ਘਰ ਜਾਂਦੇ ਹਨ ਜਾਂ ਨਾਲ ਰਹਿਣਾ ਕਰਦੇ ਹਨ? ਇਹ ਸਾਰੀ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਕਰਾਂਗੇ। ਸਮਾਂ ਸੰਪੂਰਨ ਹੈ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਵਿਚਾਰ ਕਰਦਿਆਂ ਤੋਂ ਇੱਥੋਂ ਤੱਕ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਤੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਅਗਾਹਾਂ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣ ਹਾਰ ਹੈ, ਬਖਸ਼ ਲੈਣਾ ਜੀ।
ਕਰੁਣਾ ਨਿਧ ਕੈ ਸੁਨ ਕੈ ਬਚਨਾ ਪੁਰ ਮਹਿ ਕਯੋ ਪਿਆਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।